ਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਮਰਦਾਨਾ, ਉਹ ਸਮਾਂ ਆ ਗਿਆ ਜਦੋਂ ਦੁਨੀਆ ਸੁੱਤੀ ਪਈ ਹੁੰਦੀ ਹੈ, ਸਾਧੂ ਜਾਗਦੇ ਨੇ। ਉਹ ਸਮਾਂ ਆ ਗਿਆ। ਮਹਾਰਾਜ ਕਿਹੜਾ? ਕਹਿੰਦੇ ਬ੍ਰਹਮ ਮਹੂਰਤ, ਭਲਕ ਦਾ ਸਮਾਂ ਆ ਗਿਆ, ਅੰਮ੍ਰਿਤ ਵੇਲੇ ਦਾ ਸਮਾਂ ਆ ਗਿਆ। ਕਿਹੜਾ ਸਮਾਂ? ਭਿੰਨੀ ਰਹਿ ਨੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਰਾਮ ਪਿਆਰੇ ਸਦਾ ਜਾਗੇ ਨਾਮ ਸਿਮਰੈ ਅਨੰਦਨੋ, ਤਜ ਮਾਨ ਮੋਹ ਵਿਕਾਰ ਮਨ ਕਾ ਪ੍ਰਭ ਬਿਸਰ ਨਾਹੀ ਇੱਕ ਖਿਨ। ਇੱਕ ਛਿਨ ਵੀ ਪ੍ਰਭੂ ਨਾ ਬਿਸਰੇ। ਉਹ ਸਮਾਂ ਆ ਗਿਆ ਬਾਦਸ਼ਾਹੀ ਦਾ, ਜਦੋਂ ਬਾਦਸ਼ਾਹੀ ਮਿਲਦੀ ਹੈ ਇਨਸਾਨ ਭਿਖਾਰੀ ਬਣਦਾ। ਭਾਈ ਮਰਦਾਨਾ, ਇਹ ਸਮਾਂ ਹੁੰਦਾ ਜਦੋਂ ਪਰਮੇਸ਼ਰ ਦਾਤਾਂ ਲੈ ਕੇ ਬਹਿੰਦਾ, ਪਰ ਦੁਨੀਆ ਸੁੱਤੀ ਪਈ ਹੁੰਦੀ ਹੈ। ਇਹ ਸਮਾਂ ਤਾਰੇ ਚਮਕ ਰਹੇ ਨੇ, ਮਿੱਠੀ ਮਿੱਠੀ ਹਵਾ ਚੱਲ ਰਹੀ ਹੈ। ਇਹ ਬ੍ਰਹਮ ਦਾ ਸਮਾਂ, ਦੇਵਤੇ ਜਾਗਦੇ ਨੇ, ਪਰਮੇਸ਼ਰ ਜਾਗਦਾ, ਦੁਨੀਆ ਸੁੱਤੀ ਪਈ ਹੈ। ਮਹਾਰਾਜ ਕਹਿੰਦੇ, ਚਮਕਣ ਤਾਰੇ ਜੀ ਪਿੰਨੀ ਪਿੰਨੀ ਰੈਣੜੀਏ, ਚਮਕਣ ਤਾਰੇ ਜੀ ਪਿੰਨੀ ਪਿੰਨੀ ਰੈਣੜੀਏ।